ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਕਾਰਯੋਗ ਭਰਾਓ, ਥੋੜੇ ਦਿਨਾਂ ਤੋਂ ਇੱਕ ਮੁੱਦਾ ਬਹੁਤ ਭਖਿਆ ਹੋਇਆ ਵਾ। ਹਿਮਾਚਲ ਪ੍ਰਦੇਸ਼ ਜਿਹੜੇ ਪੰਜਾਬ ਤੋਂ ਨੌਜਵਾਨ ਯਾਤਰੀ ਜਾ ਰਹੇ ਆ ਗੁਰੂ ਘਰਾਂ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਲੋਕਾਂ ਨੂੰ ਚੰਦ ਬੰਦਿਆਂ ਵੱਲੋਂ ਰੋਕ ਕੇ ਜਲੀਲ ਕੀਤਾ ਜਾਂਦਾ ਔਰ ਧਾਰਮਿਕ ਜਿਹੜੇ ਨਿਸ਼ਾਨ ਆ, ਚਿੰਨ੍ਹ ਆ, ਉਹ ਲਾਹੇ ਜਾਂਦੇ ਆ ਔਰ ਪ੍ਰਸ਼ਾਸਨ ਦੀਆਂ ਅੱਖਾਂ ਵਿੱਚ ਘੱਟਿਆ ਪਾਇਆ ਜਾਂਦਾ ਤੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ। ਇਹ ਜਦੋਂ ਕੁੱਲੂ ਮਨਾਲੀ ਨੂੰ ਜਦੋਂ ਜਾਂਦੇ ਆਪਾਂ, ਰਸਤੇ ਵਿੱਚ ਲੋਕ ਰੋਕ ਕੇ ਕੁਝ ਉਹ ਲੋਕ ਸ਼ਰਾਰਤੀ ਜਿਹੜੇ ਪਬਲਿਸਿਟੀ ਸਟੰਟ ਦੇ ਲਈ ਇਹੋ ਜਿਹੇ ਕੰਮ ਕਰਦੇ ਨੇ। ਔਰ ਇਹ ਮਾਣਯੋਗ ਚੀਫ ਮਿਨਿਸਟਰ ਸਾਹਿਬ ਜਿਹੜੇ ਸੁਖਵਿੰਦਰ ਸਿੰਘ ਸੁੱਖੂ ਜੀ ਆ, ਉਹਨਾਂ ਨੂੰ ਅਸੀਂ ਇੱਕ ਸ਼ਿਕਾਇਤ ਕੀਤੀ ਸੀਗੀ ਔਰ ਉਹ ਸ਼ਿਕਾਇਤ ਜਿਹੜੀ ਆ, ਇਹ ਕਾਪੀ ਮੈਂ ਦਿਖਾ ਰਿਹਾ ਤੁਹਾਨੂੰ ਕਿ ਉਹ ਸ਼ਰਾਰਤੀ ਅਨਸਰ ਜਿਹੜੇ ਦੋ ਸੂਬਿਆਂ ਦੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਨ੍ਹਾਂ ਵੱਲੋਂ, ਔਰ ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਮਾਣਯੋਗ ਚੀਫ ਮਿਨਿਸਟਰ ਸਾਹਿਬ ਨੇ ਔਰ ਹਿਮਾਚਲ ਪ੍ਰਦੇਸ਼ ਦੇ ਸਾਰੇ ਪ੍ਰਸ਼ਾਸਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਇਹ ਕਾਰਵਾਈ ਦੀ ਕਾਪੀ ਹੈ ਮੇਰੇ ਕੋਲ ਔਰ ਦਿਲੋਂ ਸਲੂਟ ਕਰਦਾ ਕਿਉਂਕਿ ਇਹ ਮੇਲਾ ਕੋਈ ਪਹਿਲੀ ਵਾਰੀ ਤੇ ਸਟਾਰਟ ਹੋਇਆ ਨਹੀਂ, ਇਹ ਤੇ ਬਹੁਤ ਲੰਮੇ ਸਮੇਂ ਤੋਂ ਚੱਲ ਰਿਹਾ ਔਰ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆਉਂਦੀਆਂ ਵਾ, ਜਾਂਦੀਆਂ ਵਾ ਗੁਰੂ ਘਰਾਂ ਦੇ ਦਰਸ਼ਨ ਕਰਨ ਦੇ ਲਈ। ਜਦੋਂ ਵੀ ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ ਆਉਂਦਾ ਵਾ ਤੇ ਲੋਕੀ ਅਨੰਦਪੁਰ ਸਾਹਿਬ ਤੋਂ ਮਨੀਕਰਨ ਸਾਹਿਬ ਦੇ ਲਈ ਮੱਥਾ ਟੇਕਣ ਜਾਂਦੇ ਆ, ਕਿਉਂਕਿ ਗੁਰੂ ਘਰਾਂ ਦੇ ਦਰਸ਼ਨ ਕਰਨ ਦੇ ਲਈ ਜਦੋਂ ਜਾਂਦੇ ਆ ਔਰ ਨਿਸ਼ਾਨ ਸਾਹਿਬ ਲੱਗੇ ਹੁੰਦੇ ਆ ਔਰ ਨੌਜਵਾਨਾਂ ਦੇ ਜਦੋਂ ਕਿਤੇ ਉੱਧਰੋਂ ਜਾਂਦੇ ਆ ਕਾਫਲੇ ਤੇ ਫਿਰ ਕਿਤੇ ਨਾ ਕਿਤੇ ਉਹ ਸ਼ਰਾਰਤੀ ਲੋਕ ਜਿਨ੍ਹਾਂ ਨੇ ਆਪਣੇ ਧਰਮ ਦੇ ਨਾਮ ਤੇ ਰਾਜਨੀਤੀ ਕਰਨੀ ਹੁੰਦੀ ਆ, ਉਹ ਲੋਕ ਜਿਹੜੇ ਆ ਫਿਰ ਉਹ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਉਹ ਆਪਣੇ ਮਨਸੂਬਿਆਂ ਨੂੰ ਕਾਮਯਾਬ ਕਰਨ ਦੇ ਲਈ ਕਿਤੇ ਨਾ ਕਿਤੇ ਸ਼ਰਾਰਤ ਕਰਦੇ ਨੇ ਕਿ ਦੋ ਸੂਬਿਆਂ ਦੇ ਆਪਸੀ ਪਿਆਰ ਨੂੰ ਖਤਮ ਕਿੱਦਾਂ ਕੀਤਾ ਜਾਵੇ, ਕਿੱਦਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਵੇ। ਸੋ ਐਸੀਆਂ ਹਰਕਤਾਂ ਕਰਨ ਵਾਲੇ ਲੋਕ ਜਿਹੜੇ ਆ, ਉਹ ਚੰਦ ਕੁ ਉਹ ਲੋਕ ਹੁੰਦੇ ਨੇ ਜਿਨ੍ਹਾਂ ਦੇ ਮੂੰਹ ਤੇ ਇਹ ਚਪੇੜ ਆ ਜੋ ਪ੍ਰਸ਼ਾਸਨ ਨੇ ਹਿਮਾਚਲ ਦੇ ਨੇ ਕਾਰਵਾਈ ਕੀਤੀ। ਜਦੋਂ ਪੰਜਾਬ ਨੂੰ ਬੱਸਾਂ ਆਈਆਂ, ਕਿਤੇ ਕਿਸੇ ਨੇ ਸ਼ੀਸ਼ੇ ਤੇ ਪੱਥਰ ਮਾਰਿਆ ਤੇ ਮਿੰਟ 'ਚ ਪੰਜਾਬ ਸਰਕਾਰ ਨੇ ਕਾਰਵਾਈ ਕਰਤੀ। ਜੇ ਕੋਈ ਅੰਮ੍ਰਿਤਸਰ ਘਟਨਾ ਹੋਈ, ਉੱਥੇ ਵੀ ਕਾਰਵਾਈ ਹੋ ਗਈ। ਆ ਦੇਰ ਆਏ ਦਰੁਸਤ ਆਏ। ਹਿਮਾਚਲ ਦੇ ਵਿੱਚ ਇੱਕ ਬੰਦਾ ਹੀ ਦੋ ਸੂਬਿਆਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਪਬਲਿਕ ਸਟੰਟ ਸੀਗਾ। ਮੀਡੀਆ ਦੇ ਆਉਣ ਦੇ ਮੀਡੀਆ ਦੇ ਵਿੱਚ ਆਉਣ ਦਾ ਬੜਾ ਚਾਅ ਸੀ ਇਸ ਬੰਦੇ ਨੂੰ, ਫੇਮਸ ਹੋਣ ਦਾ ਬੜਾ ਚਾਅ ਸੀ। ਸੋ ਇਸ ਬੰਦੇ ਨੇ ਧਾਰਮਿਕ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਦੋ ਸੂਬਿਆਂ ਦੇ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਆ, ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਆ ਔਰ ਧਰਮ ਦੀ ਆੜ 'ਚ ਲੋਕਾਂ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਐਸੇ ਬੰਦੇ ਨੂੰ ਕਦੇ ਵੀ ਬਖਸ਼ਣਾ ਨਹੀਂ ਚਾਹੀਦਾ। ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਮੈਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਸ ਦੋਸ਼ੀ ਦੇ ਖਿਲਾਫ ਹੋਰ ਸਖਤ ਤੋਂ ਸਖਤ ਕਾਰਵਾਈ ਹੋਊਗੀ। ਸੋ ਭਰਾਓ, ਆਪਸੀ ਪਿਆਰ ਬਣਾ ਛੱਡੋ। ਇਹ ਪੰਜਾਬ ਤੇ ਹਿਮਾਚਲ ਦਾ ਐਸਾ ਪਿਆਰ ਹੈ ਕਿ ਬਹੁਤ ਸਾਰੇ ਲੋਕਾਂ ਦੇ ਰਿਸ਼ਤੇ ਹੋਏ ਨੇ ਇੱਧਰ ਔਰ ਬਹੁਤ ਸਾਰੇ ਧਾਰਮਿਕ ਸਥਾਨ ਨੇ ਔਰ ਬਹੁਤ ਸਾਰੇ ਹਿਮਾਚਲ ਦੇ ਲੋਕ ਨੇ ਜਿਹੜੇ ਉਹ ਇੱਥੇ ਪੈਟਰੋਲ ਪੰਪਾਂ ਤੇ ਕੰਮ ਕਰਦੇ ਨੇ, ਬਹੁਤ ਸਾਰੇ ਲੋਕ ਰੈਸਟੋਰੈਂਟ ਹੋਟਲਾਂ 'ਚ ਕੰਮ ਕਰਦੇ ਨੇ ਔਰ ਬਹੁਤ ਸਾਰੇ ਸਟੂਡੈਂਟ ਜਿਹੜੇ ਇੱਥੇ ਪੜ੍ਹਦੇ ਨੇ। ਔਰ ਇੱਕ ਇਸ ਘਟੀਆ ਬੰਦੇ ਨੇ ਐਸੀਆਂ ਚਾਲਾਂ ਕਰਕੇ ਲੋਕਾਂ ਦੇ ਵਿੱਚ ਇੰਨੀ ਫਿੱਕ ਪਾ ਕੇ ਲੋਕਾਂ ਨੂੰ ਆਹਮੋ ਸਾਹਮਣੇ ਖਿਲਾਰ ਦੇਣਾ ਸੀ। ਸੋ ਮੇਰੀ ਬੇਨਤੀ ਆ ਕਿ ਆਪਸੀ ਭਾਈਚਾਰਕ ਸਾਂਝ ਔਰ ਪਿਆਰ ਬਣਾਈ ਰੱਖੋ। ਇਹੋ ਜਿਹੇ ਬੰਦਿਆਂ ਦੇ ਕਦੀ ਵੀ ਗੱਲਾਂ ਦੇ ਵਿੱਚ ਨਾ ਆਇਆ ਕਰੋ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਲੋਕ ਕਾਨੂੰਨ ਦੀ ਧੱਜੀਆਂ ਉਡਾਉਂਦੇ ਨੇ, ਉਹਨਾਂ ਖਿਲਾਫ ਫਿਰ ਕਿਤੇ ਨਾ ਕਿਤੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਾਰਵਾਈ ਜ਼ਰੂਰ ਹੁੰਦੀ ਆ। ਟਾਈਮ ਲੱਗਦਾ ਔਰ ਕਾਰਵਾਈ ਹੁੰਦੀ ਆ। ਔਰ ਅੱਜ ਜਿਹੜੀ ਹਿਮਾਚਲ ਦੇ ਚੀਫ ਮਿਨਿਸਟਰ ਸਾਹਿਬ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਪ੍ਰਸ਼ਾਸਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ। ਸੋ ਮੀਡੀਆ ਵਾਲਿਆਂ ਨੂੰ ਮੇਰੀ ਬੇਨਤੀ ਹੈ, ਸੋ ਭਰਾਓ, ਇਹੋ ਜਿਹੇ ਸ਼ਰਾਰਤੀ ਲੋਕਾਂ ਨੂੰ ਜ਼ਿਆਦਾ ਨਾ ਵਿਖਾਇਆ ਕਰੋ ਚੈਨਲਾਂ ਤੇ, ਕਿਉਂਕਿ ਇਹ ਪਬਲਿਸਿਟੀ ਦੇ ਲਈ ਜਿਹੜਾ ਵਾ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਕਰਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।